ਉਹ ਮੈਂ ਕਿੱਥੋਂ ਪੁੱਤ ਲਿਆਵਾਂ? ਉਹ ਤੁਹਾਡਾ
ਦੇਰ ਰਾਤ ਵਿਧੀਪੁਰ ਫਾਟਕ ਦੇ ਕੋਲ ਇੱਕ Audi ਤੇਜ਼ ਰਫ਼ਤਾਰ Audi ਕਾਰ ਔਰ ਈ ਰਿਕਸ਼ਾ ਦੇ ਵਿੱਚ ਟੱਕਰ ਹੁੰਦੀ ਹੈ। ਟੱਕਰ ਦੇ ਵਿੱਚ ਤਿੰਨ ਲੋਕਾਂ ਦੀ ਮੌਤ ਹੋ ਜਾਂਦੀ ਹੈ।
ਬੱਚਾ, ਉਹ ਮੈਂ ਕਿੱਥੋਂ ਪੁੱਤ ਲਿਆਵਾਂ?
ਪੁਲਿਸ ਨੇ ਗੁਰਪ੍ਰੀਤ ਸਿੰਘ ਨੂੰ ਇਸ ਕੇਸ ਦੇ ਵਿੱਚ ਨਾਮਜ਼ਦ ਕੀਤਾ ਹੈ। ਗੁਰਪ੍ਰੀਤ ਸਿੰਘ ਜਿਹੜਾ ਚੰਡੀਗੜ੍ਹ ਦਾ ਰਹਿਣ ਵਾਲਾ ਹੈ।
ਟੀਮਾਂ ਜਿਹੜੀਆਂ ਹੈਗੀਆਂ, ਉਹ ਅਕਿਊਜ਼ਡ ਜਿਹੜਾ ਹੈਗਾ ਜਾਂ ਦੋਸ਼ੀ ਗੁਰਪ੍ਰੀਤ ਸਿੰਘ, ਜਿਹਦੇ ਨਾਂ ਤੇ ਗੱਡੀ ਹੈਗੀ ਆ, ਉਹਨੂੰ ਅਸੀਂ ਨਾਮਜ਼ਦ ਕੀਤਾ ਆ ਤੇ ਉਹਨੂੰ ਜਿਹੜਾ ਹੈਗਾ ਚੰਡੀਗੜ੍ਹ ਦਾ ਐਡਰੈਸ ਨਿਕਲਿਆ ਆ ਤੇ ਚੰਡੀਗੜ੍ਹ ਅਰੈਸਟ ਕਰਨ ਲਈ ਟੀਮਾਂ ਭੇਜੀਆਂ ਹੋਈਆਂ।
ਦੇਰ ਰਾਤ ਵਿਧੀਪੁਰ ਫਾਟਕ ਦੇ ਕੋਲ ਇੱਕ Audi ਤੇਜ਼ ਰਫ਼ਤਾਰ Audi ਕਾਰ ਔਰ ਈ ਰਿਕਸ਼ਾ ਦੇ ਵਿੱਚ ਟੱਕਰ ਹੁੰਦੀ ਹੈ। ਟੱਕਰ ਦੇ ਵਿੱਚ ਤਿੰਨ ਲੋਕਾਂ ਦੀ ਮੌਤ ਹੋ ਜਾਂਦੀ ਹੈ, ਜਿਸ ਤੋਂ ਬਾਅਦ ਹੁਣ ਪੁਲਿਸ ਨੇ ਗੁਰਪ੍ਰੀਤ ਸਿੰਘ ਨੂੰ ਇਸ ਕੇਸ ਦੇ ਵਿੱਚ ਨਾਮਜ਼ਦ ਕੀਤਾ ਹੈ। ਦੱਸਿਆ ਜਾ ਰਿਹਾ ਹੈ ਗੁਰਪ੍ਰੀਤ ਸਿੰਘ ਜਿਹੜਾ ਚੰਡੀਗੜ੍ਹ ਦਾ ਰਹਿਣ ਵਾਲਾ ਹੈ, ਹੁਣ ਪੁਲਿਸ ਵੱਲੋਂ ਜਲੰਧਰ ਦੀ ਪੁਲਿਸ ਟੀਮ ਵੱਲੋਂ ਗੁਰਪ੍ਰੀਤ ਸਿੰਘ ਦੀ ਗ੍ਰਿਫਤਾਰੀ ਲਈ ਚੰਡੀਗੜ੍ਹ ਟੀਮਾਂ ਭੇਜ ਦਿੱਤੀਆਂ ਗਈਆਂ। ਤੁਹਾਨੂੰ ਦੱਸ ਦਈਏ, ਅੱਜ ਸਵੇਰ ਤੋਂ ਹੀ ਪਰਿਵਾਰਿਕ ਮੈਂਬਰ, ਜਿਨ੍ਹਾਂ ਦੀ ਵਿਅਕਤੀਆਂ ਦੀ ਮੌਤ ਹੋਈ ਸੀ, ਉਹਨਾਂ ਦੇ ਪਰਿਵਾਰਿਕ ਮੈਂਬਰ ਥਾਣਾ ਮਕਸੂਦਾ ਦਾ ਘਿਰਾਵ ਕਰਦੇ ਪਏ ਦਿਖਾਈ ਦਿੰਦੇ ਪਏ ਸੀਗੇ, ਜਿਸ ਤੋਂ ਬਾਅਦ ਪੁਲਿਸ ਨੇ ਹੁਣ ਜਿਹੜਾ ਹੈ ਗੁਰਪ੍ਰੀਤ ਸਿੰਘ ਨੂੰ ਇਸ ਕੇਸ ਦੇ ਵਿੱਚ ਨਾਮਜ਼ਦ ਕੀਤਾ ਹੈ। ਇਸ ਸੜਕ ਹਾਦਸੇ ਦੇ ਵਿੱਚ ਡੀਐਸਪੀ ਪਲਵਿੰਦਰ ਸਿੰਘ ਵੱਲੋਂ ਕੀ ਕਿਹਾ, ਆਓ ਤੁਹਾਨੂੰ ਸੁਣਾਉਂਦੇ ਹਾਂ।
ਰਾਤ ਜਿਹੜਾ ਹੈਗਾ ਆ ਐਕਸੀਡੈਂਟ ਹੋਇਆ ਸੀਗਾ ਥਾਣਾ ਮਕਸੂਦਾਂ ਦੇ ਏਰੀਆ ਦੇ ਵਿੱਚ। ਉਹਦੇ ਵਿੱਚ ਅਸੀਂ ਜਿਹੜਾ ਹੈਗਾ ਆ ਕੰਪਲੇਨੈਂਟ ਦੇ ਬਿਆਨ ਤੇ ਸਟੇਟਮੈਂਟ ਤੇ ਅਸੀਂ 304 ਦਾ ਪਰਚਾ ਜਿਹੜਾ ਹੈਗਾ ਆ ਦਰਜ ਕਰ ਦਿੱਤਾ ਹੈ।
ਜੀ ਸਰ।
ਤਫਤੀਸ਼ ਚੱਲ ਰਹੀ ਹੈ ਕਿ ਸਾਡੀ ਟੀਮਾਂ ਜਿਹੜੀਆਂ ਹੈਗੀਆਂ, ਉਹ ਅਕਿਊਜ਼ਡ ਜਿਹੜਾ ਹੈਗਾ ਆ ਦੋਸ਼ੀ ਗੁਰਪ੍ਰੀਤ ਸਿੰਘ, ਜਿਹਦੇ ਨਾਂ ਤੇ ਗੱਡੀ ਹੈਗੀ ਆ, ਉਹਨੂੰ ਅਸੀਂ ਨਾਮਜ਼ਦ ਕੀਤਾ ਆ ਤੇ ਉਹਨੂੰ ਜਿਹੜਾ ਹੈਗਾ ਚੰਡੀਗੜ੍ਹ ਦਾ ਐਡਰੈਸ ਨਿਕਲਿਆ ਆ ਤੇ ਚੰਡੀਗੜ੍ਹ ਅਰੈਸਟ ਕਰਨ ਲਈ ਟੀਮਾਂ ਭੇਜੀਆਂ ਹੋਈਆਂ। ਹੋਰ ਦੱਸੋ।
ਟੋਟਲ ਕਿੰਨੇ ਜਣੇ ਜ਼ਖਮੀ ਸੀਗੇ?
ਹਾਂਜੀ ਹਾਂਜੀ।
ਕਿੰਨੇ ਜਣੇ ਜ਼ਖਮੀ ਸੀਗੇ?
ਚਾਰ ਜਣੇ ਸੀਗੇ ਜ਼ਖਮੀ, ਮੇਰੇ ਖਿਆਲ ਤਿੰਨ ਦੀ ਸ਼ਾਇਦ ਡੈਥ ਹੋਈ ਆ ਤੇ ਇੱਕ ਜਿਹੜਾ ਜੇਰੇ ਇਲਾਜ ਹੈਗਾ।
ਜੀ।
ਦੇਰ ਰਾਤ ਵਿਧੀਪੁਰ ਫਾਟਕ ਦੇ ਕੋਲ ਇੱਕ Audi ਤੇਜ਼ ਰਫ਼ਤਾਰ Audi ਕਾਰ ਔਰ ਈ ਰਿਕਸ਼ਾ ਦੇ ਵਿੱਚ ਟੱਕਰ ਹੁੰਦੀ ਹੈ। ਟੱਕਰ ਦੇ ਵਿੱਚ ਤਿੰਨ ਲੋਕਾਂ ਦੀ ਮੌਤ ਹੋ ਜਾਂਦੀ ਹੈ, ਜਿਸ ਤੋਂ ਬਾਅਦ ਹੁਣ ਪੁਲਿਸ ਨੇ ਗੁਰਪ੍ਰੀਤ ਸਿੰਘ ਨੂੰ ਇਸ ਕੇਸ ਦੇ ਵਿੱਚ ਨਾਮਜ਼ਦ ਕੀਤਾ ਹੈ। ਦੱਸਿਆ ਜਾ ਰਿਹਾ ਹੈ ਗੁਰਪ੍ਰੀਤ ਸਿੰਘ ਜਿਹੜਾ ਚੰਡੀਗੜ੍ਹ ਦਾ ਰਹਿਣ ਵਾਲਾ ਹੈ, ਹੁਣ ਪੁਲਿਸ ਵੱਲੋਂ ਜਲੰਧਰ ਦੀ ਪੁਲਿਸ ਟੀਮ ਵੱਲੋਂ ਗੁਰਪ੍ਰੀਤ ਸਿੰਘ ਦੀ ਗ੍ਰਿਫਤਾਰੀ ਲਈ ਚੰਡੀਗੜ੍ਹ ਟੀਮਾਂ ਭੇਜ ਦਿੱਤੀਆਂ ਗਈਆਂ। ਤੁਹਾਨੂੰ ਦੱਸ ਦਈਏ, ਅੱਜ ਸਵੇਰ ਤੋਂ ਹੀ ਪਰਿਵਾਰਿਕ ਮੈਂਬਰ, ਜਿਨ੍ਹਾਂ ਦੀ ਵਿਅਕਤੀਆਂ ਦੀ ਮੌਤ ਹੋਈ ਸੀ, ਉਹਨਾਂ ਦੇ ਪਰਿਵਾਰਿਕ ਮੈਂਬਰ ਥਾਣਾ ਮਕਸੂਦਾ ਦਾ ਘਿਰਾਵ ਕਰਦੇ ਪਏ ਦਿਖਾਈ ਦਿੰਦੇ ਪਏ ਸੀਗੇ, ਜਿਸ ਤੋਂ ਬਾਅਦ ਪੁਲਿਸ ਨੇ ਹੁਣ ਜਿਹੜਾ ਹੈ ਗੁਰਪ੍ਰੀਤ ਸਿੰਘ ਨੂੰ ਇਸ ਕੇਸ ਦੇ ਵਿੱਚ ਨਾਮਜ਼ਦ ਕੀਤਾ ਹੈ। ਇਸ ਸੜਕ ਹਾਦਸੇ ਦੇ ਵਿੱਚ ਡੀਐਸਪੀ ਪਲਵਿੰਦਰ ਸਿੰਘ ਵੱਲੋਂ ਕੀ ਕਿਹਾ, ਆਓ ਤੁਹਾਨੂੰ ਸੁਣਾਉਂਦੇ ਹਾਂ।
ਰਾਤ ਜਿਹੜਾ ਹੈਗਾ ਆ ਐਕਸੀਡੈਂਟ ਹੋਇਆ ਸੀਗਾ ਥਾਣਾ ਮਕਸੂਦਾਂ ਦੇ ਏਰੀਆ ਦੇ ਵਿੱਚ। ਉਹਦੇ ਵਿੱਚ ਅਸੀਂ ਜਿਹੜਾ ਹੈਗਾ ਆ ਕੰਪਲੇਨੈਂਟ ਦੇ ਬਿਆਨ ਤੇ ਸਟੇਟਮੈਂਟ ਤੇ ਅਸੀਂ 304 ਦਾ ਪਰਚਾ ਜਿਹੜਾ ਹੈਗਾ ਆ ਦਰਜ ਕਰ ਦਿੱਤਾ ਹੈ।
ਜੀ ਸਰ।
ਤਫਤੀਸ਼ ਚੱਲ ਰਹੀ ਹੈ ਕਿ ਸਾਡੀ ਟੀਮਾਂ ਜਿਹੜੀਆਂ ਹੈਗੀਆਂ, ਉਹ ਅਕਿਊਜ਼ਡ ਜਿਹੜਾ ਹੈਗਾ ਆ ਦੋਸ਼ੀ ਗੁਰਪ੍ਰੀਤ ਸਿੰਘ, ਜਿਹਦੇ ਨਾਂ ਤੇ ਗੱਡੀ ਹੈਗੀ ਆ, ਉਹਨੂੰ ਅਸੀਂ ਨਾਮਜ਼ਦ ਕੀਤਾ ਆ ਤੇ ਉਹਨੂੰ ਜਿਹੜਾ ਹੈਗਾ ਚੰਡੀਗੜ੍ਹ ਦਾ ਐਡਰੈਸ ਨਿਕਲਿਆ ਆ ਤੇ ਚੰਡੀਗੜ੍ਹ ਅਰੈਸਟ ਕਰਨ ਲਈ ਟੀਮਾਂ ਭੇਜੀਆਂ ਹੋਈਆਂ। ਹੋਰ ਦੱਸੋ।
ਟੋਟਲ ਕਿੰਨੇ ਜਣੇ ਜ਼ਖਮੀ ਸੀਗੇ?
ਹਾਂਜੀ ਹਾਂਜੀ।
ਕਿੰਨੇ ਜਣੇ ਜ਼ਖਮੀ ਸੀਗੇ?
ਚਾਰ ਜਣੇ ਸੀਗੇ ਜ਼ਖਮੀ, ਮੇਰੇ ਖਿਆਲ ਤਿੰਨ ਦੀ ਸ਼ਾਇਦ ਡੈਥ ਹੋਈ ਆ ਤੇ ਇੱਕ ਜਿਹੜਾ ਜੇਰੇ ਇਲਾਜ ਹੈਗਾ।
ਜੀ।